ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਚਮਤਕਾਰੀ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਸਾਨੂੰ ਕਦੇ ਵੀ ਆਪਣੇ ਘਰ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਅਰਜੈਂਟ ਪੈਸਿਆਂ ਦੀ ਜ਼ਰੂਰਤ ਪੈ ਜਾਵੇ ਤਾਂ ਤੁਸੀਂ ਇਹ ਉਪਾਅ ਕਰ ਲਿਓ ਤੇ ਉਸ ਸਮੇਂ ਜੇਕਰ ਤੁਹਾਨੂੰ ਜਿੰਨੇ ਵੀ ਪੈਸੇ ਦੀ ਜ਼ਰੂਰਤ ਹੋਵੇਗੀ ਨਾ, ਓਨਾ ਹੀ ਪੈਸਾ ਤੁਹਾਡੇ ਘਰ ਦੇ ਵਿੱਚ ਆਵੇਗਾ। ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਨਾ ਸਾਨੂੰ ਅਚਾਨਕ ਕੋਈ ਨਾ ਕੋਈ ਪ੍ਰੋਬਲਮ ਜਾਂ ਮੁਸ਼ਕਲ ਆ ਜਾਂਦੀ ਹੈ, ਜਿਸ ਸਮੇਂ ਸਾਨੂੰ ਅਚਾਨਕ ਪੈਸੇ ਦੀ ਜ਼ਰੂਰਤ ਪੈ ਜਾਂਦੀ ਹੈ ਕਿ ਸਾਨੂੰ ਇੰਨਾ ਪੈਸਾ ਚਾਹੀਦਾ ਹੈ। ਅਚਾਨਕ ਪੈਸੇ ਦੀ ਜ਼ਰੂਰਤ ਸਾਨੂੰ ਉਸ ਸਮੇਂ ਪੈਂਦੀ ਹੈ ਜਦੋਂ ਖਾਸ ਕਰਕੇ ਸਾਡੇ ਘਰ ਦੇ ਵਿੱਚ ਕੋਈ ਗਮੀ ਦਾ ਟਾਈਮ ਆਉਂਦਾ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਸਾਡੇ ਘਰ ਦੇ ਵਿੱਚ ਆ ਜਾਂਦੀ ਹੈ, ਉਸ ਸਮੇਂ ਹੀ ਸਾਨੂੰ ਅਰਜੈਂਟ ਪੈਸਿਆਂ ਦੀ ਜ਼ਰੂਰਤ ਪੈਂਦੀ ਹੈ। ਜਦੋਂ ਸਾਨੂੰ ਅਰਜੈਂਟ ਪੈਸੇ ਦੀ ਜ਼ਰੂਰਤ ਪੈਂਦੀ ਹੈ ਤੇ ਅਸੀਂ ਬਹੁਤ ਭੱਜ ਦੌੜ ਕਰਦੇ ਹਾਂ, ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ, ਸਾਕ ਸੰਬੰਧੀਆਂ ਜਾਂ ਦੋਸਤਾਂ ਮਿੱਤਰਾਂ ਤੋਂ, ਆਂਢ ਗੁਆਂਢ ਤੋਂ, ਹਰ ਇੱਕ ਜਗ੍ਹਾ ਤੋਂ ਅਸੀਂ ਪੈਸਾ ਮੰਗਦੇ ਹਾਂ, ਕੋਸ਼ਿਸ਼ ਕਰਦੇ ਹਾਂ, ਪਰ ਸਾਨੂੰ ਕਿਤੋਂ ਵੀ ਪੈਸਾ ਨਹੀਂ ਮਿਲਦਾ। ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਾਨੂੰ ਕੋਈ ਵੀ ਪੈਸਾ ਉਧਾਰ ਨਹੀਂ ਦਿੰਦਾ। ਅੱਜ ਕੱਲ੍ਹ ਦਾ ਕਲਯੁੱਗ ਦਾ ਜਿਹੜਾ ਸਮਾਂ ਹੈ, ਇਸ ਸਮੇਂ ਦੇ ਵਿੱਚ ਜਦੋਂ ਤੁਹਾਡੇ ਤੇ ਕੋਈ ਵੀ ਔਖਾ ਟਾਈਮ ਆਉਂਦਾ ਜਾਂ ਤੁਸੀਂ ਕਿਸੇ ਤੋਂ ਵੀ ਹੈਲਪ ਮੰਗੋਗੇ, ਉਸ ਸਮੇਂ ਸਾਰੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਭੈਣ ਭਰਾ ਵੀ ਨੇ ਜੋ ਉਹ ਮੂੰਹ ਮੋੜ ਜਾਂਦੇ ਨੇ। ਤੇ ਜਿਸ ਕਰਕੇ ਕੀ ਹੁੰਦਾ ਹੈ ਕਿ ਅਸੀਂ ਸਾਰੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਹਾਂ ਕਿ ਅਸੀਂ ਹੁਣ ਆਪਣੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਪੈਸਿਆਂ ਦਾ ਇੰਤਜ਼ਾਮ ਕਰੀਏ। ਤੇ ਜੇਕਰ ਤੁਹਾਨੂੰ ਕਿਸੇ ਸਮੇਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਅੱਜ ਦੀ ਇਹ ਜਿਹੜੀ ਵੀਡੀਓ ਹੈ ਨਾ, ਇਹ ਸਿਰਫ ਤਾਂ ਸਿਰਫ ਤੁਹਾਡੇ ਲਈ ਹੈ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਵੀ ਅਸੀਂ ਤੁਹਾਨੂੰ ਉਪਾਅ ਜਾਂ ਰੈਡਮੀ ਰੈਮਡੀ ਦੱਸਣ ਜਾ ਰਹੇ ਹਾਂ ਨਾ, ਇਸ ਨੂੰ ਕਰਨ ਦੇ ਨਾਲ ਜੇਕਰ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਸਮੇਂ ਪੈਸਿਆਂ ਦੀ ਜ਼ਰੂਰਤ ਪੈਂਦੀ, ਅਰਜੈਂਟ ਪੈਸਿਆਂ ਦੀ, ਤਾਂ ਉਸ ਸਮੇਂ ਤੁਹਾਨੂੰ ਬਿਲਕੁਲ ਵੀ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ। ਬਸ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰ ਲੈਣਾ ਤੇ ਇਸ ਉਪਾਅ ਨੂੰ ਕਰਕੇ ਤੁਹਾਡੇ ਘਰ ਦੇ ਵਿੱਚ ਆਟੋਮੈਟਿਕਲੀ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ, ਪੈਸਾ ਆਉਣ ਦੇ ਰਸਤੇ ਬਣ ਜਾਣਗੇ। ਇਹ ਨਹੀਂ ਹੈ ਕਿ ਉਹ ਪੈਸਾ ਤੁਹਾਨੂੰ ਉੱਪਰੋਂ ਰੱਬ ਸੁੱਟੇਗਾ ਜਾਂ ਜਿਵੇਂ ਕਹਿ ਦਿੰਦੇ ਆ ਕਿ ਮੀਂਹ ਵਾਂਗ, ਵਰਖਾ ਵਾਂਗ ਤੁਹਾਡੇ ਘਰ ਦੇ ਵਿੱਚ ਪੈਸਾ ਆਪਣੇ ਆਪ ਆਵੇਗਾ, ਇਸ ਤਰ੍ਹਾਂ ਵੀ ਨਹੀਂ, ਪਰ ਕੋਈ ਨਾ ਕੋਈ ਹੀਲਾ ਵਸੀਲਾ ਜ਼ਰੂਰ ਬਣ ਜਾਂਦਾ ਜਿਸ ਦੇ ਨਾਲ ਸਾਨੂੰ ਪੈਸਿਆਂ ਦੀ ਪਰੇਸ਼ਾਨੀ ਹੈ ਜਿਹੜੀ ਸਾਡੀ ਦੂਰ ਹੋ ਜਾਂਦੀ ਹੈ ਤੇ ਸਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਪੈਸੇ ਦਾ ਭਾਵੇਂ ਕੋਈ ਵੀ ਸਾਧਨ ਬਣੇ, ਕੋਈ ਵੀ ਸੋਰਸਸ ਬਣੇ, ਤੁਹਾਨੂੰ ਜਿੰਨਾ ਵੀ ਪੈਸਾ ਚਾਹੀਦਾ ਹੈ ਨਾ, ਉਹ ਪੈਸਾ ਤੁਹਾਡੇ ਘਰ ਦੇ ਵਿੱਚ ਆਵੇਗਾ ਹੀ ਆਵੇਗਾ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ, ਕਿਸ ਤਰ੍ਹਾਂ ਕਰਨਾ ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਕਿਹੜਾ-ਕਿਹੜਾ ਸਮਾਨ ਸਾਨੂੰ ਚਾਹੀਦਾ ਇਸ ਉਪਾਅ ਨੂੰ ਕਰਨ ਦੇ ਲਈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਜੋ ਵੀਡੀਓ ਹੈ ਹਰ ਇੱਕ ਇਨਸਾਨ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਖਾਸ ਕਿਉਂ? ਕਿਉਂਕਿ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਇਸ ਤਰ੍ਹਾਂ ਦਾ ਸਮਾਂ, ਇਸ ਤਰ੍ਹਾਂ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਹੈ ਕਿ ਜਦੋਂ ਅਰਜੈਂਟ ਪੈਸੇ ਦੀ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ। ਤੇ ਇਸ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਸਾਨੂੰ ਇਸ ਉਪਾਅ ਦੇ ਵਿੱਚ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਸਾਨੂੰ ਇਹ ਉਪਾਅ ਕਰਨ ਦੇ ਲਈ ਇੱਕ ਸਿੱਕੇ ਦੀ ਜ਼ਰੂਰਤ ਹੈ। ਜਿਹੜਾ ਸਿੱਕਾ ਸਾਨੂੰ ਚਾਹੀਦਾ ਉਹ ਇੱਕ ਰੁਪਏ ਦਾ ਵੀ ਤੁਸੀਂ ਲੈ ਸਕਦੇ ਹੋ, ਦੋ ਦਾ, ਪੰਜ ਦਾ, ਦਸ ਦਾ, ਉਹ ਤੁਹਾਡੇ ਤੇ ਡਿਪੈਂਡ ਹੈ, ਜਿਹੜਾ ਵੀ ਤੁਸੀਂ ਲੈਣਾ ਉਹੀ ਲੈ ਸਕਦੇ ਹੋ, ਪਰ ਹੋਣਾ ਸਿੱਕਾ ਚਾਹੀਦਾ। ਕਹਿਣ ਦਾ ਭਾਵ ਹੈ ਕਿ ਜੋ ਕਾਗਜ਼ ਦੇ ਹੁੰਦੇ ਆ ਨੋਟ ਉਹ ਨਹੀਂ ਚਾਹੀਦਾ, ਸਿੱਕਾ ਲੈਣਾ ਆਪਾਂ, ਭਾਵੇਂ ਕੋਈ ਵੀ ਲੈ ਲਓ। ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੋ ਜਾਂਦਾ ਹੈ ਕਿ ਸਾਡੇ ਘਰ ਦੇ ਵਿੱਚ ਤਾਂ ਸਿੱਕੇ ਹੀ ਨਹੀਂ ਹੈਗੇ। ਇਸ ਤਰ੍ਹਾਂ ਤਾਂ ਹੋ ਹੀ ਨਹੀਂ ਸਕਦਾ। ਇਹ ਜ਼ਰੂਰ ਹੋ ਸਕਦਾ ਕਿ ਜਿਸ ਸਮੇਂ ਅਸੀਂ ਇਸ ਉਪਾਅ ਨੂੰ, ਇਸ ਰੈਮਡੀ ਨੂੰ ਕਰਾਂਗੇ, ਉਸ ਸਮੇਂ ਤਾਂ ਹੋ ਸਕਦਾ ਕਿ ਸਾਡੇ ਕੋਲ ਸਿੱਕੇ ਅਵੇਲੇਬਲ ਨਾ ਹੋਣ, ਪਰ ਇਸ ਤਰ੍ਹਾਂ ਬਿਲਕੁਲ ਨਹੀਂ ਹੋ ਸਕਦਾ ਕਿ ਸਾਡੇ ਘਰ ਦੇ ਵਿੱਚ ਕਦੀ ਸਿੱਕੇ ਆਉਂਦੇ ਹੀ ਨਾ ਹੋਣ। ਜੇਕਰ ਮੰਨ ਲੈਂਦੇ ਹਾਂ ਕਿ ਤੁਹਾਡੇ ਘਰ ਦੇ ਵਿੱਚ ਸਿੱਕੇ ਨਹੀਂ ਵੀ ਹੁੰਦੇ ਤਾਂ ਤੁਸੀਂ ਬਾਹਰੋਂ ਸ਼ਾਪ ਤੋਂ ਚੇਂਜ ਕਰਵਾ ਕੇ ਸਿੱਕੇ ਲਿਆ ਵੀ ਸਕਦੇ ਹੋ, ਜੇਕਰ ਤੁਸੀਂ ਆਪਣੇ ਘਰ ਦੀ ਇਹ ਪ੍ਰੋਬਲਮ ਦੂਰ ਕਰਨਾ ਚਾਹੁੰਦੇ ਹੋ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਹੱਥ ਖੜ੍ਹੇ ਕਰ ਦੋਗੇ, ਜਦੋਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੈ, ਉਸ ਨੂੰ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਸਾਨੂੰ ਹੌਸਲਾ ਰੱਖਣ ਦੀ ਜ਼ਰੂਰਤ ਹੁੰਦੀ ਹੈ। ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆਈ, ਅਸੀਂ ਸੋਚੀਏ ਕਿ ਅਸੀਂ ਇਸ ਪ੍ਰੋਬਲਮ ਦਾ ਹੱਲ ਕਿਹੜੇ ਤਰੀਕੇ ਨਾਲ ਕੱਢੀਏ ਤੇ ਅਸੀਂ ਬਿਲਕੁਲ ਹੱਥ ਹੀ ਖੜ੍ਹੇ ਕਰ ਦਈਏ, ਇੱਕਦਮ ਅਸੀਂ ਥੱਕ ਹਾਰ ਕੇ ਬੈਠ ਜਾਈਏ, ਫਿਰ ਤਾਂ ਉਸ ਦਾ ਕੋਈ ਹੱਲ ਹੀ ਨਹੀਂ ਹੋ ਸਕਦਾ। ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਕੋਈ ਬਹੁਤੀ ਵੱਡੀ ਚੀਜ਼ ਦੀ ਵੀ ਜ਼ਰੂਰਤ ਨਹੀਂ, ਬਿਲਕੁਲ ਇੱਕ ਛੋਟੀਆਂ ਜਿਹੀਆਂ ਚੀਜ਼ਾਂ ਦੀ ਜ਼ਰੂਰਤ ਹੈ, ਜਿਹਦੇ ਵਿੱਚ ਇੱਕ ਸਿੱਕੇ ਦੀ ਵੀ ਜ਼ਰੂਰਤ ਹੈ। ਸਿੱਕਾ ਤਾਂ ਅਸੀਂ ਚੇਂਜ ਕਰਾ ਕੇ ਕਿਸੇ ਸ਼ੋਪ ਤੋਂ ਵੀ ਲਿਆ ਸਕਦੇ ਹਾਂ, ਜੇਕਰ ਘਰ ਦੇ ਵਿੱਚ ਅਵੇਲੇਬਲ ਨਹੀਂ ਹੈਗਾ ਤੁਸੀਂ ਸ਼ੋਪ ਤੋਂ ਜਾ ਕੇ ਵੀ ਲਿਆ ਸਕਦੇ ਹੋ।
ਕਿਉਂਕਿ ਜੇਕਰ ਅਸੀਂ ਕੁਝ ਮਿਹਨਤ ਹੀ ਨਹੀਂ ਕਰਾਂਗੇ ਤੇ ਸਾਨੂੰ ਉਸ ਦਾ ਫਲ ਨਹੀਂ ਮਿਲੇਗਾ। ਮਿਹਨਤ ਕਰਨ ਦੇ ਨਾਲ ਹੀ ਸਾਨੂੰ ਫਲ ਮਿਲੇਗਾ, ਬਿਨਾਂ ਮਿਹਨਤ ਤੋਂ ਸਾਨੂੰ ਕੋਈ ਵੀ ਫਲ ਨਹੀਂ ਮਿਲਦਾ। ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਇੱਕ ਸਿੱਕਾ। ਇੱਕ ਸਿੱਕੇ ਦੇ ਨਾਲ ਸਾਨੂੰ ਚਾਹੀਦਾ ਇੱਕ ਤੇਜ ਪੱਤਾ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਤੇਜ ਪੱਤਾ ਲੈਣਾ ਹੈ ਨਾ, ਤੇਜ ਪੱਤੇ ਦੇ ਉੱਪਰ ਤੁਸੀਂ ਲਾਲ ਪੈਨ ਲੈਣਾ। ਤੁਸੀਂ ਜਾਂ ਪੈਨ ਲੈ ਸਕਦੇ ਹੋ ਜਾਂ ਸਕੈਚ ਲੈ ਸਕਦੇ ਹੋ ਜਾਂ ਫਿਰ ਤੁਸੀਂ ਮਾਰਕਰ ਵੀ ਲੈ ਸਕਦੇ ਹੋ। ਧਿਆਨ ਰੱਖੋ ਕਿ ਜਦੋਂ ਤੇਜ ਪੱਤੇ ਦੇ ਉੱਪਰ ਤੁਸੀਂ ਕੁਝ ਵੀ ਲਿਖੋਗੇ ਨਾ, ਉਹ ਤੇਜ ਪੱਤਾ ਬਿਲਕੁਲ ਵੀ ਫਟਣਾ ਨਹੀਂ ਚਾਹੀਦਾ। ਤੇ ਇਸ ਤੇਜ ਪੱਤੇ ਦੇ ਉੱਪਰ ਤੁਸੀਂ ਲਾਲ ਪੈਨ ਦੇ ਨਾਲ ਜਿਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ, ਉਸ ਸਮੇਂ ਜਿੰਨੀ ਵੀ ਤੁਹਾਨੂੰ ਅਮਾਊਂਟ ਦੀ ਜ਼ਰੂਰਤ ਹੈ, ਕਹਿਣ ਦਾ ਭਾਵ ਕਿ ਜਿੰਨੇ ਵੀ ਤੁਹਾਨੂੰ ਪੈਸੇ ਦੀ ਜ਼ਰੂਰਤ ਹੈ, ਲਾਲ ਪੈਨ ਦੇ ਨਾਲ ਇਸ ਤੇਜ ਪੱਤੇ ਦੇ ਉੱਪਰ ਤੁਸੀਂ ਉਨੀ ਅਮਾਊਂਟ ਲਿਖ ਦੇਣੀ ਹੈ। ਇਸ ਤਰ੍ਹਾਂ ਲਿਖਣ ਤੋਂ ਬਾਅਦ ਦੇ ਵਿੱਚ ਜਿਹੜਾ ਇੱਕ ਤੇਜ ਪੱਤਾ ਤੁਸੀਂ ਲਿਆ ਤੇ ਇੱਕ ਸਿੱਕਾ ਲਿਆ ਹੋਵੇਗਾ, ਇੱਕ ਉਹ ਤੇਜ ਪੱਤਾ ਹੈ ਜੋ ਤੇਜ ਪੱਤੇ ਦੇ ਜਿਸ ਸਾਈਡ ਤੇ ਤੁਸੀਂ ਅਮਾਊਂਟ ਲਿਖੀ ਹੈ, ਉਸ ਸਾਈਡ ਤੇ ਹੀ ਉਸ ਸਿੱਕੇ ਨੂੰ ਰੱਖ ਕੇ ਤੇ ਇਹਨਾਂ ਦੋ ਦੋਨਾਂ ਚੀਜ਼ਾਂ ਨੂੰ ਬਹੁਤਾ ਜ਼ਿਆਦਾ ਸਖਤ ਨਹੀਂ, ਹੌਲੀ ਜਿਹਾ ਨਰਮ ਜਿਹਾ ਤੁਸੀਂ ਲਾਲ ਰੰਗ ਦੇ ਧਾਗੇ ਦੇ ਨਾਲ ਬੰਨ੍ਹ ਦੇਣਾ। ਤੁਸੀਂ ਜਿਹੜੀ ਮੌਲੀ ਹੁੰਦੀ ਕਲਾਵਾ ਉਸ ਦੇ ਨਾਲ ਵੀ ਬੰਨ੍ਹ ਸਕਦੇ ਹੋ ਤੇ ਜਾਂ ਫਿਰ ਲਾਲ ਰੰਗ ਦਾ ਕੋਈ ਵੀ ਧਾਗਾ ਜਿਹੜਾ ਕਾਟਨ ਦਾ ਹੋਵੇ ਜਾਂ ਫਿਰ ਉੱਨ ਦਾ ਹੋਵੇ, ਉਸ ਦੇ ਨਾਲ ਤੁਸੀਂ ਹੌਲੀ ਕਰਕੇ ਆਰਾਮ ਦੇ ਨਾਲ ਬੰਨ੍ਹਣਾ ਤਾਂ ਜੋ ਕਿ ਜਿਹੜਾ ਤੇਜ ਪੱਤਾ ਉਹ ਵੀ ਨਹੀਂ ਟੁੱਟਣਾ ਚਾਹੀਦਾ। ਇਸ ਤਰੀਕੇ ਦੇ ਨਾਲ ਜਦੋਂ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਬੰਨ੍ਹ ਦੇਵਾਂਗੇ, ਇਹਨਾਂ ਦੋਨਾਂ ਚੀਜ਼ਾਂ ਨੂੰ ਬੰਨ੍ਹਣ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪਰਫਿਊਮ ਜਾਂ ਇਤਰ ਪਿਆ ਹੋਵੇਗਾ ਜੋ ਅਸੀਂ ਯੂਜ਼ ਕਰਦੇ ਹਾਂ, ਕਿਉਂਕਿ ਹਰ ਇੱਕ ਘਰ ਦੇ ਵਿੱਚ ਤਕਰੀਬਨ ਪਰਫਿਊਮ ਜਾਂ ਇਤਰ ਹੁੰਦਾ ਹੀ ਹੁੰਦਾ ਹੈ, ਭਾਵੇਂ ਕਿਸੇ ਵੀ ਤਰ੍ਹਾਂ ਦਾ ਹੋਵੇ, ਭਾਵੇਂ ਸਸਤਾ ਮਹਿੰਗਾ ਕਿਸੇ ਵੀ ਤਰ੍ਹਾਂ ਦਾ। ਤੁਸੀਂ ਉਹ ਇਤਰ ਜਾਂ ਪਰਫਿਊਮ ਇਸ ਤੇਜ ਪੱਤੇ ਤੇ ਸਿੱਕੇ ਨੂੰ ਜਿਹੜਾ ਤੁਸੀਂ ਬੰਨ੍ਹ ਕੇ ਇੱਕ ਪੋਟਲੀ ਵਾਂਗ ਬਣਾਇਆ ਨਾ, ਇਸ ਦੇ ਉੱਪਰ ਤੁਸੀਂ ਉਹ ਪਰਫਿਊਮ ਜਾਂ ਇਤਰ ਤੁਸੀਂ ਲਗਾ ਦੇਣਾ, ਛਿੜਕ ਦੇਣਾ। ਇਸ ਤਰੀਕੇ ਦੇ ਨਾਲ ਇਤਰ ਜਾਂ ਪਰਫਿਊਮ ਲਗਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਤੇਜ ਪੱਤਾ ਜਿਹੜਾ ਤੇ ਸਿੱਕਾ ਏ ਜਿਹੜਾ ਤੁਸੀਂ ਉੱਪਰ ਲਾਲ ਰੰਗ ਦੇ ਧਾਗੇ ਨਾਲ ਬੰਨ੍ਹਿਆ, ਉਸ ਨੂੰ ਤੁਸੀਂ ਖੱਬੇ ਹੱਥ ਦੇ ਉੱਪਰ ਰੱਖ ਦੇਣਾ ਹੈ। ਖੱਬੇ ਹੱਥ ਦੇ ਉੱਪਰ ਰੱਖ ਕੇ ਸੱਜਾ ਹੱਥ ਜਿਹੜਾ ਉਸ ਦੇ ਉੱਪਰ ਤੁਸੀਂ ਰੱਖ ਦੇਣਾ ਹੈ। ਇਸ ਤਰ੍ਹਾਂ ਇੱਕ ਹੱਥ ਦੇ ਉੱਪਰ ਦੂਸਰਾ ਹੱਥ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੀਆਂ ਅੱਖਾਂ ਨੂੰ ਬੰਦ ਕਰ ਲੈਣਾ। ਅੱਖਾਂ ਨੂੰ ਬੰਦ ਕਰਕੇ ਜਿਹੜੇ ਵੀ ਤੁਸੀਂ ਪਰਮਾਤਮਾ ਜਾਂ ਦੇਵੀ ਦੇਵਤੇ ਨੂੰ ਮੰਨਦੇ ਹੋ, ਜਿਨ੍ਹਾਂ ਦਾ ਵੀ ਤੁਸੀਂ ਪਾਠ ਪੂਜਾ ਕਰਦੇ ਹੋ, ਪਾਠ ਪੂਜਾ ਕਰਨ ਦੇ ਸਮੇਂ ਜਿਨ੍ਹਾਂ ਨੂੰ ਤੁਸੀਂ ਯਾਦ ਕਰਦੇ ਹੋ, ਉਹਨਾਂ ਨੂੰ ਤੁਸੀਂ ਬੋਲਣਾ ਏ। ਬੋਲਣਾ ਇਸ ਤਰੀਕੇ ਦੇ ਨਾਲ ਏ ਕਿ ਹੇ ਵਾਹਿਗੁਰੂ ਪਰਮਾਤਮਾ, ਮੈਨੂੰ ਤੁਹਾਡੇ ਤੇ ਵਿਸ਼ਵਾਸ ਹੈ ਕਿ ਇਹ ਜੋ ਜਿੰਨੀ ਮੈਨੂੰ ਅਮਾਊਂਟ ਚਾਹੀਦੀ, ਇਹ ਜਿੰਨਾ ਵੀ ਪੈਸਾ ਮੈਨੂੰ ਚਾਹੀਦਾ, ਤੁਸੀਂ ਕਿੱਧਰੋਂ ਨਾ ਕਿੱਧਰੋਂ ਇੰਨੀ ਅਮਾਊਂਟ, ਇੰਨੇ ਪੈਸੇ ਦਾ ਅਰੇਂਜਮੈਂਟ ਮੈਨੂੰ ਕਰਵਾ ਕੇ ਦਿਓਗੇ।
ਭਾਵੇਂ ਕਿਸੇ ਵੀ ਸੋਰਸ ਤੋਂ ਇਹ ਪੈਸਾ ਆਵੇ, ਭਾਵੇਂ ਕੋਈ ਵੀ ਤੁਸੀਂ ਹੀਲਾ ਵਸੀਲਾ ਬਣਾਓ, ਪਰ ਇਹ ਪੈਸਾ ਤੁਸੀਂ ਮੈਨੂੰ ਕਿਤੋਂ ਵੀ ਅਰੇਂਜ ਕਰਕੇ ਜ਼ਰੂਰ ਦਵਾਓ। ਤੇ ਨਾਲ ਤੁਸੀਂ ਇਹ ਵੀ ਬੋਲਣਾ ਹੈ ਕਿ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਇੰਨੇ ਦਿਨਾਂ ਦੇ ਵਿੱਚ ਹੀ ਮੇਰਾ ਇਹ ਪੈਸਿਆਂ ਦਾ ਕੋਈ ਨਾ ਕੋਈ ਹੀਲਾ ਵਸੀਲਾ ਜ਼ਰੂਰ ਕਰੋਗੇ। ਇਸ ਤਰ੍ਹਾਂ ਬੋਲ ਕੇ ਤੁਸੀਂ ਇਸ ਤੇਜ ਪੱਤੇ ਨੂੰ, ਜਿਸ ਦੇ ਉੱਪਰ ਆਪਾਂ ਸਿੱਕਾ ਲਾਲ ਰੰਗ ਦੇ ਨਾਲ ਲਪੇਟ ਕੇ, ਇਸ ਤੇਜ ਪੱਤੇ ਤੇ ਸਿੱਕੇ ਨੂੰ ਜਿਸ ਨੂੰ ਅਸੀਂ ਲਪੇਟ ਕੇ ਇੱਕ ਕੋ ਪੋਟਲੀ ਦੀ ਤਰ੍ਹਾਂ ਤਿਆਰ ਕੀਤਾ ਨਾ, ਇਸ ਨੂੰ ਜਿਹੜਾ ਤੁਹਾਡਾ ਸ਼ੂ ਹੋਵੇਗਾ ਲੈਫਟ ਸਾਈਡ ਦਾ, ਖੱਬੇ ਪਾਸੇ ਤੇ ਪੈਰ ਦਾ, ਖੱਬੇ ਪੈਰ ਦਾ ਜਿਹੜਾ ਸ਼ੂ ਹੋਵੇਗਾ, ਉਸ ਸ਼ੂ ਦੇ ਵਿੱਚ ਤੁਸੀਂ ਰੱਖ ਦੇਣਾ। ਤੇ ਜਿਵੇਂ ਹੀ ਤੁਸੀਂ ਉਸ ਨੂੰ ਸ਼ੂ ਦੇ ਵਿੱਚ ਰੱਖੋਗੇ ਨਾ, ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਬਿਲਕੁਲ ਇਸ ਚੀਜ਼ ਨੂੰ ਭੁੱਲ ਜਾਣਾ ਹੈ ਕਿ ਅਸੀਂ ਇੱਥੇ ਕੋਈ ਚੀਜ਼ ਵੀ ਰੱਖੀ ਸੀ। ਤੇ ਤੁਸੀਂ ਦੇਖੋਗੇ ਕਿ ਕੁਝ ਹੀ ਦਿਨਾਂ ਦੇ ਵਿੱਚ ਜਿੰਨਾ ਵੀ ਤੁਹਾਨੂੰ ਪੈਸਾ ਚਾਹੀਦਾ ਸੀ, ਭਾਵੇਂ ਤੁਸੀਂ ਇਸ ਨੂੰ ਚਮਤਕਾਰ ਮੰਨੋ ਤੇ ਭਾਵੇਂ ਤੁਸੀਂ ਇਸ ਨੂੰ ਪਰਮਾਤਮਾ ਦਾ ਆਸ਼ੀਰਵਾਦ ਸਮਝੋ, ਭਾਵੇਂ ਤੁਸੀਂ ਆਪਣੀ ਇਸ ਨੂੰ ਲੱਕੀ ਕਿਸਮਤ ਸਮਝੋ, ਆਪ ਨੂੰ ਖੁਦ ਖੁਸ਼ਕਿਸਮਤ ਸਮਝੋ, ਤੇ ਜਾਂ ਫਿਰ ਭਾਵੇਂ ਤੁਸੀਂ ਮਾਤਾ ਲਕਸ਼ਮੀ ਜੀ ਦੀ ਕਿਰਪਾ ਸਮਝੋ, ਕਿਉਂਕਿ ਆਸ਼ੀਰਵਾਦ ਦੇ ਨਾਲ ਤੁਹਾਨੂੰ ਓਨਾ ਹੀ ਪੈਸਾ ਆਵੇਗਾ ਹੀ ਆਵੇਗਾ, ਭਾਵੇਂ ਤੁਹਾਨੂੰ ਉਹ ਪੈਸਾ ਕਿਤੋਂ ਵੀ ਆਵੇ, ਭਾਵੇਂ ਉਹੀ ਇਨਸਾਨ ਤੁਹਾਨੂੰ ਆ ਕੇ ਪੈਸਾ ਦੇ ਕੇ ਜਾਵੇ ਜੋ ਕਿ ਤੁਹਾਡੇ ਮੰਗਣ ਤੇ ਤੁਹਾਨੂੰ ਮਨਾ ਕਰਦਾ ਸੀ, ਜਾਂ ਫਿਰ ਤੁਹਾਡਾ ਕੋਈ ਆਂਢੀ ਗੁਆਂਢੀ, ਭੈਣ ਭਰਾ, ਦੋਸਤ, ਮਿੱਤਰ ਤੁਹਾਨੂੰ ਆ ਕੇ ਪੈਸਾ ਦੇਵੇ। ਕਹਿਣ ਦਾ ਭਾਵ ਭਾਵੇਂ ਕੋਈ ਵੀ ਹੀਲਾ ਵਸੀਲਾ ਬਣੇਗਾ, ਤੁਹਾਡੇ ਘਰ ਦੇ ਵਿੱਚ ਉਹ ਪੈਸਾ ਜ਼ਰੂਰ ਆਵੇਗਾ। ਤੇ ਇਹ ਰੈਮਡੀ ਤੇ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਦੇਖੋ, ਕਿਉਂਕਿ ਇਸ ਉਪਾਅ ਤੇ ਰੈਮਡੀ ਨੂੰ ਕਰਨ ਦਾ ਕੋਈ ਵੀ ਦਿਨ ਵਾਰ ਦਾ ਮਤਲਬ ਨਹੀਂ ਹੈਗਾ, ਕਿਸੇ ਵੀ ਦਿਨ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਕਿਉਂਕਿ ਹੁੰਦਾ ਕੀ ਹੈ ਕਿ ਸਾਨੂੰ ਕਿਸੇ ਵੀ ਸਮੇਂ ਪੈਸੇ ਦੀ ਜ਼ਰੂਰਤ ਪੈ ਸਕਦੀ ਹੈ। ਪੈਸੇ ਦੀ ਜਿਹੜੀ ਇਹ ਜ਼ਰੂਰਤ ਹੈ, ਇਹ ਕੋਈ ਸੋਚ ਸਮਝ ਕੇ ਥੋੜ੍ਹੀ ਨਾ ਆਉਂਦੀ ਹੈ, ਕਿਸੇ ਪ੍ਰੋਬਲਮ ਦੇ ਵਿੱਚ ਵੀ ਆ ਸਕਦੀ। ਜਦੋਂ ਅਸੀਂ ਕਿਸੇ ਮੁਸ਼ਕਲ ਦੇ ਵਿੱਚ ਹੁੰਦੇ ਹਾਂ, ਉਸ ਸਮੇਂ ਵੀ ਸਾਨੂੰ ਇਹ ਪ੍ਰੋਬਲਮ ਆ ਸਕਦੀ ਹੈ, ਜਿਸ ਕਰਕੇ ਅਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹਾਂ ਤੇ ਕਿਸੇ ਵੀ ਸਮੇਂ ਕਰ ਸਕਦੇ ਹਾਂ। ਜਦੋਂ ਵੀ ਤੁਹਾਨੂੰ ਅਰਜੈਂਟ ਪੈਸਿਆਂ ਦੀ ਜ਼ਰੂਰਤ ਪਵੇ, ਕਹਿਣ ਦਾ ਭਾਵ ਹੈ ਕਿ ਉਸ ਸਮੇਂ ਹੀ ਤੁਸੀਂ ਇਹ ਉਪਾਅ ਕਰਨਾ ਹੈ ਤੇ ਜਿੰਨਾ ਤੁਸੀਂ ਪੈਸਾ ਮੰਗੋਗੇ ਉਨਾ ਹੀ ਤੁਹਾਡੇ ਘਰ ਦੇ ਵਿੱਚ ਪੈਸਾ ਆਵੇਗਾ। ਕਿਸੇ ਵੀ ਤੁਸੀਂ ਮੁਸੀਬਤ ਦੇ ਵਿੱਚ ਹੋਵੋ, ਜਦੋਂ ਤੁਹਾਨੂੰ ਅਰਜੈਂਟ ਪੈਸਿਆਂ ਦੀ ਜ਼ਰੂਰਤ ਹੋਵੇ, ਤੁਸੀਂ ਬਸ ਇਸ ਉਪਾਅ ਨੂੰ ਕਰ ਲੈਣਾ। ਤੁਸੀਂ ਚੁੱਪ ਕਰਕੇ ਇਸ ਉਪਾਅ ਨੂੰ ਕਰ ਲਓ ਤੇ ਜਿੰਨਾ ਵੀ ਤੁਹਾਨੂੰ ਪੈਸਾ ਚਾਹੀਦਾ ਹੈ ਉਨਾ ਪੈਸਾ ਤੁਹਾਨੂੰ ਮਿਲ ਜਾਵੇਗਾ। ਤੁਸੀਂ ਵਿਸ਼ਵਾਸ ਦੇ ਨਾਲ ਇਸ ਉਪਾਅ ਨੂੰ ਕਰਨਾ ਜਦੋਂ ਵੀ ਕਰਨਾ। ਜੇਕਰ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਜ਼ਰੂਰ ਤੁਹਾਨੂੰ ਹੰਡਰਡ ਪਰਸੈਂਟ ਇਸ ਉਪਾਅ ਦਾ ਰਿਜ਼ਲਟ ਮਿਲੇਗਾ। ਇੱਕ ਵਾਰ ਤੁਸੀਂ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ, ਤੁਹਾਨੂੰ ਦੇਖੋਗੇ ਕਿ ਕਿਵੇਂ ਚਮਤਕਾਰੀ ਫਾਇਦੇ ਮਿਲਣਗੇ।
ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਪੋਰਟ ਕਰਿਆ ਕਰੋ ਜੀ। ਧੰਨਵਾਦ ਜੀ।